ਰੋਮੀਆਂ ਸੱਤ ਔਰ ਉਸ ਦੇ ਅਸੀਂ ਜਦੋਂ ਚੌਵੀ ਵਚਨ 'ਚ ਪੜ੍ਹਦੇ ਹਾਂ, ਔਰ ਪੌਲੁਸ ਨੇ ਇੱਕ ਸਵਾਲ ਖੜਾ ਕੀਤਾ, ਕੌਣ ਮੈਨੂੰ ਇਸ ਮੌਤ ਦੇ ਸਰੀਰ ਤੋਂ ਛੁਡਾਏਗਾ? ਪੌਲੁਸ ਨੇ ਇੱਕ ਸਵਾਲ ਖੜਾ ਕੀਤਾ, ਕੌਣ ਮੈਨੂੰ ਇਸ ਮੌਤ ਦੇ ਸਰੀਰ ਤੋਂ ਛੁਡਾਏਗਾ? ਔਰ ਅੱਠ ਵਚਨ 'ਚ ਲਿਖਿਆ ਪਾਪੀ ਸਰੀਰ। ਇਹ ਜੋ ਸਰੀਰ ਹੈ, ਇਹ ਇੱਕ ਪਾਪੀ ਸਰੀਰ ਹੈ ਔਰ ਮੌਤ ਦੇ ਹਵਾਲੇ ਦੇ ਵਿੱਚ ਕੀਤਾ ਗਿਆ ਹੈ। ਪਾਪ ਇਸ ਦੇ ਵਿੱਚ ਵਸਦਾ ਔਰ ਇਹ ਪਾਪ ਦੇ ਵਿਕਿਆ ਹੋਇਆ ਹੈ। ਇਸੇ ਹੀ ਸੱਤ ਅਧਿਆਇ ਨੂੰ ਆਪਣਾ ਘਰ ਜਾ ਕੇ ਪੜ੍ਹਨਾ। ਜਿਹੜਾ ਜਿਹੜਾ ਚੈਪਟਰ ਅੱਜ ਬੋਲਾਂਗਾ ਉਹ ਤੁਸੀਂ ਘਰ ਜਾ ਕੇ ਵੀ ਆਪਣਾ ਪੜ੍ਹਨਾ ਹੈ। ਬ੍ਰਦਰ ਛੱਡ ਦਿਓ ਫੋਨ ਨੂੰ, ਛੱਡ ਦਿਓ, ਵਚਨ ਧਿਆਨ ਨਾਲ ਸੁਣੋ। ਬਣਾਉਣ ਵਾਲਿਆਂ ਨੇ ਬਣਾ ਲੈਣੇ, ਉਹਨਾਂ ਕੋਲ ਲੈ ਲੈਣੇ। ਧਿਆਨ ਨਾਲ ਵਚਨ ਤੇ ਬੜਾ ਗੰਭੀਰ ਹੋ ਜਾਓ ਵਚਨ ਤੇ। ਅਗਲੇ ਸੈਕਿੰਡ ਸਿਰਫ ਕੁਝ ਕ- ਕਰਨਾ, ਸਿਰਫ ਵਚਨ ਤੇ ਧਿਆਨ ਦੇਣਾ। ਕੌਣ ਮੈਨੂੰ ਇਸ ਮੌਤ ਦੇ ਸਰੀਰ ਤੋਂ ਛੁਡਾਏਗਾ? ਪੌਲੁਸ ਨੇ ਇਹ ਸਵਾਲ ਖੜਾ ਕੀਤਾ ਔਰ ਇਹ ਸਰੀਰ ਪਾਪੀ ਸਰੀਰ ਹੈ, ਇਹੀ ਬਾਈਬਲ ਕਹਿੰਦੀ। ਔਰ ਇਸੇ ਦੇ ਵਿੱਚ ਲਿਖਿਆ ਕਿ ਇਹ ਸਰੀਰ ਨਾਸ ਹੋਣ ਦੇ ਲਈ ਜਾ ਰਿਹਾ ਔਰ ਇਸੇ ਵਚਨ ਦੇ ਵਿੱਚ ਲਿਖਿਆ ਕਿ ਇੱਕ ਪਾਪੀ ਸਰੀਰ ਹੈ ਔਰ ਇਹ ਸਰੀਰ ਪਰਮੇਸ਼ਰ ਦੇ ਹਜ਼ਾਰ ਸਾਲ ਦੇ ਰਾਜ ਦੇ ਵਿੱਚ ਨਹੀਂ ਜਾਏਗਾ। ਇਹ ਵਾਲਾ ਸਰੀਰ ਪਰਮੇਸ਼ਰ ਦੇ ਹਜ਼ਾਰ ਸਾਲ ਦੇ ਰਾਜ ਦੇ ਵਿੱਚ, ਸਵਰਗ ਦੇ ਰਾਜ ਦੇ ਵਿੱਚ ਨਹੀਂ ਜਾਏਗਾ। ਔਰ ਜਦ ਅਸੀਂ ਥੱਸਲੁਨੀਕੀਆ, ਪਹਿਲਾ ਥੱਸਲੁਨੀਕੀਆ ਪੜ੍ਹਦੇ ਹਾਂ ਔਰ ਉਸ ਦਾ ਚਾਰ, ਚਾਰ ਅਧਿਆਏ, ਚਾਰ ਅਧਿਆਏ ਔਰ ਉਸ ਦੀ ਪੰਦਰਾਂ ਤੋਂ ਅਠਾਰਾਂ, ਪੰਦਰਾਂ ਤੋਂ ਅਠਾਰਾਂ। ਅਸੀਂ ਪ੍ਰਭੂ ਦੇ ਵਚਨ ਦੇ ਅਨੁਸਾਰ ਤੁਹਾਨੂੰ ਇਹ ਆਖਦੇ ਹਾਂ, ਅਸੀਂ ਜਿਹੜੇ ਜਿਉਂਦੇ ਹਾਂ ਪ੍ਰਭੂ ਦੇ ਅਧੀਨ ਆਉਣ ਦੀ ਉਡੀਕ ਵਿੱਚ ਰਹਿੰਦੇ ਹਾਂ, ਉਹਦੇ ਨਾਲ ਸੌਂ ਗਏ ਅਗੇਤੇ ਨਾ ਹੋਵਾਂਗੇ। ਇਸ ਲਈ ਜੋ ਪ੍ਰਭੂ ਦੇ ਲਲਕਾਰੇ ਨਾਲ, ਮਹਾਂਦੂਤਾਂ ਦੀ ਆਵਾਜ਼ ਨਾਲ, ਪਰਮੇਸ਼ਰ ਦੀ ਤੁਰ੍ਹੀ ਨਾਲ ਸਵਰਗ ਤੋਂ ਉਤਰੇਗਾ, ਜਿਹੜੇ ਮਸੀਹ ਵਿੱਚ ਸੌਂ ਗਏ ਹੋਏ ਉਹ ਪਹਿਲਾਂ ਜੀ ਉੱਠਣਗੇ। ਅਸੀਂ ਜਿਹੜੇ ਜਿਉਂਦੇ ਹਾਂ, ਬਾਕੀ ਰਹਿੰਦੇ ਹਾਂ, ਉਹਦੇ ਨਾਲ ਹਵਾ ਦੇ ਵਿੱਚ ਪ੍ਰਭੂ ਨੂੰ ਮਿਲਣ ਲਈ ਮਿਲਣ ਨੂੰ ਬੱਦਲਾਂ ਉੱਤੇ ਅਚਾਨਕ ਉਠਾਏ ਜਾਵਾਂਗੇ। ਇਹ ਗੱਲ ਨੂੰ ਬੜੇ ਧਿਆਨ ਦੇ ਨਾਲ ਸੁਣ ਲਓ। ਜਿਹੜੇ ਮਸੀਹ ਦੇ ਵਿੱਚ ਸੌਂ ਗਏ, ਜੇ ਅਸੀਂ ਮਸੀਹ ਸਾਡੇ ਜੀਂਦਿਆਂ ਜੀ ਦੇ ਨਾ ਆਏ, ਜੇ ਅਸੀਂ ਸੌਂ ਜਾਵੇਂ ਮਸੀਹ ਦੇ ਵਿੱਚ ਤਾਂ ਅਸੀਂ ਜੀ ਉਠਾਏ ਜਾਵਾਂਗੇ। ਤੇ ਜੇ ਕੋਈ ਰਹਿੰਦੇ ਨੇ ਤਾਂ ਉਹ ਅ- ਅ- ਅਚਾਨਕ ਹੀ ਹਵਾ ਦੇ ਵਿੱਚ ਪਰਮੇਸ਼ਰ ਨਾਲ ਮਿਲ ਜਾਣਗੇ। ਔਰ ਇਹ ਵਚਨ ਦੱਸਦਾ, ਪਹਿਲਾ ਕੁਰਿੰਥੀਆਂ ਪੰਦਰਾਂ ਵੀਹ ਔਰ ਪੱਚੀ ਦੱਸਦਾ ਕਿ ਸਾਡਾ ਸਰੀਰ ਆਤਮਿਕ ਹੋ ਜਾਏਗਾ, ਸਾਡਾ ਸਰੀਰ ਬਦਲ ਜਾਏਗਾ। ਪਹਿਲਾ ਕੁਰਿੰਥੀਆਂ ਔਰ ਉਸ ਦਾ ਪੰਦਰਾਂ, ਇਹ ਤੁਸੀਂ ਘਰ ਜਾ ਕੇ ਵੀ ਪੜ੍ਹਨਾ ਹੈ, ਪੂਰਾ ਕਿਆਮਤ ਦੇ ਉੱਤੇ ਹੀ ਇਹ ਜ਼ਿਕਰ ਕੀਤਾ ਗਿਆ ਹੈ। ਪਹਿਲਾ ਕੁਰਿੰਥੀਆਂ ਔਰ ਪੰਦਰਾਂ ਉਸਦੇ ਉਸਦੇ ਵੀਹ ਵਚਨ ਤੋਂ ਚਾਲੀ ਵਚਨ ਤੱਕ ਲਿਖਿਆ ਹੋਇਆ ਹੈ ਕਿ ਸਾਨੂੰ ਇੱਕ ਆਤਮਿਕ ਸਰੀਰ ਮਿਲੇਗਾ। ਸਵਰਗੀ ਸਰੀਰ ਵੀ ਹਨ, ਸਵਰਗੀ ਸਰੀਰ ਹਨ। ਸਵਰਗ ਦੇ ਰਾਜ ਦੇ ਵਿੱਚ ਜਾਣ ਦੇ ਲਈ ਇਹ ਸਰੀਰ ਨਹੀਂ ਜਾਏਗਾ ਪਰਮੇਸ਼ਰ ਦੇ ਰਾਜ ਦੇ ਵਿੱਚ। ਇਹ ਗੱਲ ਨੂੰ ਆਪਣੇ ਮਨ ਦੇ ਵਿੱਚ ਪਹਿਲਾਂ ਤੋਂ ਰੱਖ ਲਓ ਕਿ ਇਹ ਸਰੀਰ ਪਰਮੇਸ਼ਰ ਦੇ ਰਾਜ ਵਿੱਚ ਨਹੀਂ ਜਾਏਗਾ। ਔਰ ਕਿਵੇਂ ਸਰੀਰ ਬਦਲੇਗਾ, ਇਹ ਫਿਲਿੱਪੀਆਂ ਤਿੰਨ ਔਰ ਉਸਦੇ ਗਿਆਰਾਂ ਦੇ ਵਿੱਚ ਲਿਖਿਆ ਹੋਇਆ ਹੈ। ਔਰ ਪ੍ਰਕਾਸ਼ਿਤ ਵਾਕਿਆ ਉਹਦਾ ਵੀਹ ਔਰ ਪੰਜ ਦੇ ਵਿੱਚ ਲਿਖਿਆ ਹੋਇਆ ਹੈ, ਪਹਿਲੀ ਕਿਆਮਤ।
ਪਹਿਲੀ ਕਿਆਮਤ ਉਸ ਨੂੰ ਕਹਿੰਦੇ ਕਿ ਜਦ ਯੀਸ਼ੂ ਮਸੀਹ ਆਉਣਗੇ ਔਰ ਜੋ ਮੁਰਦੇ ਨੇ ਜੀ ਉੱਠਣਗੇ, ਉਹੀ ਮੁਰਦੇ ਜੀ ਉੱਠਣਗੇ ਜਿਹੜੇ ਮਸੀਹ ਦੇ ਵਿੱਚ ਮੋਏ ਹੋਏ ਨੇ, ਜਿਨ੍ਹਾਂ ਨੇ ਮਸੀਹ ਦੇ ਨਾਲ ਆਪਣਾ ਜੀਵਨ ਬਤੀਤ ਕਰਕੇ ਆਪਣੇ ਜੀਵਨ ਨੂੰ ਤਿਆਗਿਆ ਹੈ। ਇਸੇ ਦੇ ਲਈ ਬੜੇ ਧਿਆਨ ਦੇ ਨਾਲ ਹੁਣ ਵਚਨ ਨੂੰ ਸੁਣੋ, ਜਿਹੜਾ ਵਚਨ ਪਰਮੇਸ਼ਵਰ ਨੇ ਤੁਹਾਡੇ ਔਰ ਮੇਰੇ ਸਭਨਾਂ ਦੇ ਲਈ, ਜਿਹੜੇ ਜਿਉਂਦੇ ਨੇ ਉਹਨਾਂ ਦੇ ਲਈ ਰੱਖਿਆ ਹੋਇਆ ਹੈ। ਪੌਲੁਸ ਫਿਲਿੱਪੀਆਂ ਉਹਦਾ ਤਿੰਨ ਔਰ ਉਸ ਦੇ ਗਿਆਰਾਂ ਵਚਨ ਲਿਖਿਆ, ਮੈਂ ਕਿਵੇਂ ਨਾ ਕਿਵੇਂ ਮੁਰਦਿਆਂ ਵਿੱਚੋਂ ਜੀ ਉੱਠਣ ਦੀ ਪਦਵੀ ਨੂੰ ਪਦਵੀ ਨੂੰ ਅੱਪੜ ਪਾਵਾਂ। ਇਹ ਗੱਲ ਨੂੰ ਧਿਆਨ ਦੇ ਨਾਲ ਆਪਣੇ ਜੀਵਨ 'ਚ ਸਾਂਭ ਕੇ ਰੱਖ ਲਓ। ਇਹ ਸਰੀਰ ਪਰਮੇਸ਼ਵਰ ਦੇ ਰਾਜ ਦੇ ਵਿੱਚ ਨਹੀਂ ਜਾਏਗਾ ਔਰ ਜਦ ਇਨਸਾਨ ਜੀ ਉੱਠੇਗਾ, ਉਸ ਨੂੰ ਸਵਰਗੀ ਸਰੀਰ ਮਿਲੇਗਾ, ਵਹੀ ਪਰਮੇਸ਼ਵਰ ਦੇ ਰਾਜ ਦੇ ਵਿੱਚ ਜਾਏਗਾ ਔਰ ਜੀ ਉਹੀ ਉੱਠਣਗੇ ਜਿਹੜੇ ਜਿੱਤਣ ਵਾਲੇ ਨੇ। ਪ੍ਰਕਾਸ਼ਿਤ ਦੀ ਵਾਕਿਆ, ਪ੍ਰਕਾਸ਼ਿਤ ਦੇ ਵਿੱਚ ਲਿਖਿਆ ਹੋਇਆ ਦੋ ਔਰ ਸੱਤ ਤੇ, ਕਿਹੜੇ ਨੇ ਜਿੱਤਣ ਵਾਲੇ? ਉਹ ਨੇ ਜਿਨ੍ਹਾਂ ਨੇ ਮੌਤ ਨੂੰ ਜਿੱਤਿਆ, ਜਿਨ੍ਹਾਂ ਨੇ ਆਪਣਾ ਜੀਵਨ ਮਸੀਹ ਦੇ ਨਾਲ ਗੁਜ਼ਾਰਿਆ, ਜਿਨ੍ਹਾਂ ਨੇ ਬਪਤਿਸਮਾ ਲਿਆ ਹੈ। ਇਹ ਜੇ ਚੰਗੀ ਤਰ੍ਹਾਂ ਚੱਲਣ ਤਦ ਹੀ ਇਹ ਜੀ ਜੀ ਉਠਾਏ ਜਾਣਗੇ। ਜੇ ਇੱਕ ਬਪਤਿਸਮਾ ਲਿਆ ਵਿਅਕਤੀ ਜਨਾਹਕਾਰੀ ਦੇ ਵਿੱਚ, ਪਾਪ ਦੇ ਵਿੱਚ ਔਰ ਪਰਮੇਸ਼ਰ ਨਾਲ ਵਫਾਦਾਰੀ ਦੇ ਵਿੱਚ ਨਹੀਂ ਹੈ, ਤਾਂ ਪਹਿਲੀ ਕਿਆਮਤ ਦੇ ਵਿੱਚ ਉਹਦਾ ਦਾਖਲ ਹੋਣਾ ਅਨਹੋਣਾ ਹੈ। ਜੋ ਮਰਜ਼ੀ ਕਰ ਲੇ, ਉਹ ਪਹਿਲੀ ਕਿਆਮਤ ਵਿੱਚ ਨਹੀਂ ਜਾਏਗਾ। ਔਰ ਜਿਹੜਾ ਪਹਿਲੀ ਕਿਆਮਤ ਵਿੱਚ ਨਾ ਹੋਇਆ ਔਰ ਦੂਸਰੀ ਕਿਆਮਤ ਵਿੱਚ ਉਸ ਦੇ ਲਈ ਔਖਾ ਹੈ। ਜਿਹੜੇ ਵਿਅਕਤੀ ਨੇ ਬਪਤਿਸਮਾ ਲਿਆ ਔਰ ਪਾਪ ਦੇ ਵਿੱਚ ਹੈ, ਕੰਨ ਖੋਲ ਕੇ ਸੁਣ ਲਓ, ਤੁਸੀਂ ਸਵਰਗ ਵਿੱਚ ਨਹੀਂ ਜਾ ਰਹੇ, ਕਿਉਂਕਿ ਉਹੀ ਜੀ ਉੱਠਣਗੇ ਜਿਹੜੇ ਮਸੀਹ ਦੇ ਨਾਲ ਮੋਏ ਨੇ, ਮਸੀਹ ਦੇ ਨਾਲ ਵਫਾਦਾਰੀ ਦੇ ਨਾਲ ਆਪਣਾ ਜੀਵਨ ਜੀਆ ਹੈ। ਪ੍ਰਕਾਸ਼ਿਤ ਵਾਕਿਆ ਵੀਹ ਪੰਜ ਨੂੰ ਵੀ ਪੜ੍ਹ ਲਿਓ। ਪਹਿਲੀ ਕਿਆਮਤ ਉਸ ਦੇ ਵਿੱਚ ਲਿਖਿਆ, ਪ੍ਰਕਾਸ਼ਿਤ ਵਾਕਿਆ ਦੋ ਔਰ ਸੱਤ ਦੇ ਵਿੱਚ ਲਿਖਿਆ, ਜਿੱਤਣ ਵਾਲੇ ਨੂੰ ਮੁਕਟ ਦਿੱਤਾ ਜਾਏਗਾ ਜੀਵਨ ਦਾ। ਕਿਹੜਾ ਹੈ ਜਿੱਤਣ ਵਾਲਾ? ਉਹ ਜਿਸ ਨੇ ਮੌਤ ਨੂੰ ਜਿੱਤਿਆ। ਬਾਈਬਲ ਕਹਿੰਦੀ ਆਪਣੇ ਮਰਨ ਦੇ ਦਿਨ ਤੱਕ ਵਫਾਦਾਰ ਹੈ। ਜਦ ਤੱਕ ਜੇ ਸੱਤਰ ਸਾਲ ਤੇਰੀ ਉਮਰ ਹੈ, ਸੱਤਰ ਸਾਲ ਤੱਕ ਤੂੰ ਵਫਾਦਾਰ ਰਹੇਗਾ, ਤੂੰ ਜੀ ਉਠਾਇਆ ਜਾਏਗਾ ਔਰ ਪਰਮੇਸ਼ਵਰ ਦੇ ਰਾਜ ਦੇ ਵਿੱਚ ਹੋਵੇਗਾ। ਇਹੀ ਪਰਮੇਸ਼ਵਰ ਦਾ ਵਚਨ ਹੈ। ਔਰ ਪੌਲੁਸ ਨੇ ਕਿਹਾ ਕਿ ਮੈਂ ਕਿਵੇਂ ਨਾ ਕਿਵੇਂ ਜੀ ਉੱਠਣ ਦੀ ਪਦਵੀ ਨੂੰ ਪ੍ਰਾਪਤ ਕਰ ਲਵਾਂ। ਅੱਜ ਸਾਡਾ ਵੀ ਇਹੀ ਨਿਸ਼ਾਨਾ ਹੋਣਾ ਚਾਹੀਦਾ ਕਿ ਅਸੀਂ ਜੀ ਉੱਠਣ ਦੀ ਪਦਵੀ ਨੂੰ ਪਾ ਲਿਆ, ਕਿਉਂਕਿ ਜਿਹੜੇ ਜੀ ਨਾ ਉੱਠੇ, ਹੰਡਰਡ ਪਰਸੈਂਟ ਸ਼ੋਰ ਨਰਕ ਨਰਕ ਦੇ ਵਿੱਚ ਜਾਣਗੇ, ਕਿਉਂਕਿ ਨਿਆਂ ਦੇ ਵਿੱਚ ਖਰੇ ਰਹਿਣਾ ਕਿਸੇ ਦੇ ਲਈ ਵੀ ਔਖਾ ਹੈ। ਪਰਮੇਸ਼ਵਰ ਦੇ ਨਿਆਂ ਦੇ ਅੱਗੇ ਖਰੇ ਰਹਿਣਾ ਔਖਾ ਹੈ ਵਿਸ਼ਵਾਸੀਆਂ ਦੇ ਲਈ ਜਿਨ੍ਹਾਂ ਨੇ ਬਪਤਿਸਮਾ ਲਿਆ। ਇਹ ਗੱਲ ਨੂੰ ਆਪਣੇ ਮਨ ਦੇ ਵਿੱਚ ਰੱਖ ਲਓ। ਜਦ ਪ੍ਰਭੂ ਯੀਸ਼ੂ ਮਸੀਹ ਆਏਗੇ, ਜੀ ਉਠਾਏ ਗਏ, ਤਾਂ ਉਹ ਉਹਨਾਂ ਦਾ ਸਰੀਰ ਆਤਮਿਕ ਹੋ ਜਾਏਗਾ, ਫਿਰ ਉਹਨਾਂ ਦਾ ਨਿਆਂ ਨਹੀਂ ਹੈ। ਬਾਈਬਲ 'ਚ ਸਾਫ਼ ਇਹ ਗੱਲ ਲਿਖੀ, ਸਲੀਬ ਦੇ ਉੱਤੇ ਉਹਨਾਂ ਦਾ ਨਿਆਂ ਹੋ ਚੁੱਕਾ, ਉਹਨਾਂ ਦੇ ਉੱਤੇ ਸਜ਼ਾ ਦਾ ਹੁਕਮ ਨਹੀਂ ਹੋਏਗਾ। ਜਿਹੜੇ ਜੀ ਉਠਾਏ ਜਾਣਗੇ, ਉਹ ਨਿਆਂ ਕਰਨਗੇ ਮਸੀਹ ਦੇ ਨਾਲ। ਇਸੇ ਦੇ ਲਈ ਆਪਣੀ ਪਦਵੀ ਨੂੰ ਥਾਮ ਲਓ, ਠਾਣ ਲਓ ਕਿ ਅਸੀਂ ਜੀ ਉੱਠਣ ਦੀ ਪਦਵੀ ਨੂੰ ਜਾਣਾ। ਜਿਹੜੇ ਹਜ਼ਾਰ ਸਾਲ ਪਰਮੇਸ਼ਰ ਮਸੀਹ ਦੇ ਨਾਲ ਰਾਜ ਕਰਨਗੇ, ਉਹ ਪਰਮੇਸ਼ਰ ਦੇ ਸਦਾ ਦੇ ਯੁੱਗ ਦੇ ਵਿੱਚ ਰਹਿਣਗੇ ਪਰਮੇਸ਼ਰ ਦੇ ਨਾਲ। ਹਜ਼ਾਰ ਸਾਲ ਸਿਰਫ ਇੱਕ ਟਾਈਮ ਹੈ।
ਜਿਵੇਂ ਉੱਨੀ ਸੌ ਤੋਂ ਸ਼ੁਰੂ ਹੋਇਆ ਔਰ ਦੋ ਹਜ਼ਾਰ ਤੱਕ ਇੱਕ ਸਮਾਪਤ ਹੋ ਗਿਆ ਹਜ਼ਾਰ ਸਾਲ। ਇਵੇਂ ਹਜ਼ਾਰ ਸਾਲ ਹੈ ਜਿਸ ਦੇ ਵਿੱਚ ਸ਼ੈਤਾਨ ਬੰਨ ਲਿਆ ਜਾਏਗਾ, ਕੈਦ ਕਰ ਦਿੱਤਾ ਜਾਏਗਾ, ਉਹਦੀ ਦੁਸ਼ਟ ਆਤਮਾਵਾਂ ਦੀ ਤਾਕਤ ਅਥਾਹ ਕੁੰਡ 'ਚ ਬੰਨ ਲਿਆ ਜਾਏਗਾ ਔਰ ਕੈਦ ਕਰ ਦਿੱਤਾ ਜਾਏਗਾ। ਹਜ਼ਾਰ ਵਰ੍ਹਾ ਮਸੀਹ ਦਾ ਹੋਏਗਾ ਔਰ ਆਪਣੇ ਭਵਨ ਦੇ ਵਿੱਚ ਪਰਮੇਸ਼ਰ ਦੀ ਆਰਾਧਨਾ ਕੀਤੀ ਜਾਏਗੀ। ਔਰ ਅਸੀਂ ਹਜ਼ਾਰ ਸਾਲ ਦੇ ਵਿੱਚ ਜੇ ਹੋਏ, ਬਾਈਬਲ ਦੇ ਵਿੱਚ ਪੜ੍ਹ ਲੈਣਾ ਮੱਤੀ ਨੂੰ, ਉਸ ਤੇ ਜਿੱਥੇ ਅੰਤ ਦੇ ਦਿਨ ਲਿਖੇ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਕਿ ਇਹਨਾਂ ਨੇ ਜੀ ਉੱਠਣ ਦੀ ਪਦਵੀ ਦੇ ਯੋਗ ਬਣਾਇਆ ਆਪਣੇ ਆਪ ਨੂੰ। ਇਸੇ ਦੇ ਲਈ ਬੜੇ ਧਿਆਨ ਦੇ ਨਾਲ ਸਮਝ ਲਓ, ਇਹ ਜੀਵਨ ਸੱਤਰ ਅੱਸੀ ਜਿੰਨਾ ਵੀ ਅਗਲਾ ਹਜ਼ਾਰ ਸਾਲ ਬਹੁਤ ਜ਼ਰੂਰੀ, ਔਰ ਜਿਹੜਾ ਹਜ਼ਾਰ ਸਾਲ ਦੇ ਵਿੱਚ ਹੋਇਆ ਵਹੀ ਪਰਮੇਸ਼ਵਰ ਦੇ ਰਾਜ ਦੇ ਵਿੱਚ ਜਾਏਗਾ। ਪ੍ਰਕਾਸ਼ਿਤ ਵਾਕਿਆ ਔਰ ਉਸ ਦਾ ਵੀਹ ਦੀ ਪੰਜ ਨੂੰ ਪੜ੍ਹਦੇ ਹਾਂ। ਬਾਈਬਲ ਅਗਲੀ ਵਾਰੀ ਲੈ ਕੇ ਆਉਣਾ ਸਾਰਿਆਂ ਨੂੰ। ਬਾਈਬਲ ਤੋਂ ਬਿਨਾਂ ਕਿੱਦਾਂ ਮੀਟਿੰਗ ਸੀਰੀਅਸ ਕਿੱਦਾਂ? ਵੀਹ ਪ੍ਰਕਾਸ਼ਿਤ ਵਾਕਿਆ ਵੀਹ ਪੰਜ। ਬਾਕੀ ਜੇ ਮੁ- ਬਾਕੀ ਮੁਰਦੇ ਹਜ਼ਾਰ ਵਰ੍ਹੇ ਪੂਰੇ ਹੋਣ ਤਿਕ ਜੀ ਨਾ ਉੱਠਣਗੇ। ਇਹ ਪਹਿਲੀ ਕਿਆਮਤ ਹੈ। ਜਦ ਹਜ਼ਾਰ ਵਰ੍ਹੇ ਪੂਰਾ ਹੋਏਗਾ ਤਦ ਬਾਕੀ ਮੁਰਦੇ ਜੋ ਸੰਸਾਰ ਦੇ ਵਿੱਚ ਨੇ, ਜਿਨ੍ਹਾਂ ਨੇ ਯੀਸ਼ੂ ਮਸੀਹ ਤੇ ਵਿਸ਼ਵਾਸ ਨਹੀਂ ਕੀਤਾ, ਤਦ ਉੱਠਣਗੇ ਹਜ਼ਾਰ ਸਾਲ ਤੋਂ ਬਾਅਦ। ਔਰ ਜੇ ਹਜ਼ਾਰ ਸਾਲ ਤੋਂ ਬਾਅਦ ਜਦ ਉੱਠਣਗੇ, ਉਹਨਾਂ ਦਾ ਨਿਆਂ ਹੋਏਗਾ। ਹੁਣ ਤੁਸੀਂ ਸੋਚ ਲਓ ਤੇ ਸਮਝ ਲਓ, ਜਿਨ੍ਹਾਂ ਨੇ ਬਪਤਿਸਮਾ ਲਿਆ ਉਹ ਸਵਰਗ ਦੇ ਅਧਿਕਾਰੀ ਬਣ ਚੁੱਕੇ। ਹੁਣ ਤੁਹਾਡੇ ਉੱਤੇ ਨਿਰਭਰ ਕਰਦਾ ਕਿ ਤੁਸੀਂ ਜੀ ਉੱਠਣ ਦੀ ਪਦਵੀ ਨੂੰ ਪਾਣਾ ਚਾਹੁੰਦੇ ਜਾਂ ਨਹੀਂ। ਇਹ ਤੁਹਾਡਾ ਚਾਲ ਚੱਲਣਾ ਤੈਅ ਕਰੇਗਾ ਕਿ ਤੁਸੀਂ ਸਵਰਗ ਦੇ ਜੀ ਉੱਠਣ ਦੀ ਪਦਵੀ ਨੂੰ ਪਾਓਗੇ ਕਿ ਨਹੀਂ ਪਾਓਗੇ। ਧੰਨ ਤੇ ਪਵਿੱਤਰ ਹੋ ਜਿਹੜੇ ਪਹਿਲੀ ਕਿਆਮਤ ਵਿੱਚ ਸ਼ਾਮਿਲ ਹਨ। ਇਹ ਉਹਨਾਂ ਦੀ ਦੂਈ ਮੌਤ ਦਾ ਕੁਝ ਵਸ ਨਹੀਂ। ਇਹ ਪਰਮੇਸ਼ਰ ਅਤੇ ਮਸੀਹ ਦੇ ਜੱਜ ਹੋਣਗੇ, ਉਹਦੇ ਨਾਲ ਹਜ਼ਾਰ ਵਰ੍ਹੇ ਰਾਜ ਕਰਨਗੇ। ਇਹੀ ਨੇ ਜਿਹੜੀ ਪਹਿਲੀ ਕਿਆਮਤ ਵਿੱਚ ਸ਼ਾਮਿਲ ਹੋਣਗੇ, ਉਹਨਾਂ ਤੇ ਦੂਜੀ ਮੌਤ ਨਰਕ ਦਾ ਉਹਨਾਂ ਉੱਤੇ ਕੋਈ ਅਧਿਕਾਰ ਨਹੀਂ ਹੋਏਗਾ। ਉਹ ਕੋਈ ਅਧਿਕਾਰ ਨਹੀਂ ਉਹਨਾਂ ਦੇ ਨਰਕ ਦਾ। ਉਹ ਨਰਕ ਦੇ ਵਿੱਚ ਫੇਂਕੇ ਨਹੀਂ ਜਾਣਗੇ। ਜਿਹੜੇ ਹਜ਼ਾਰ ਸਾਲ ਚ ਜੀ ਉੱਠਣਗੇ, ਜਦ ਹੀ ਜੀ ਉੱਠੇਗਾ ਉਹਦਾ ਜੀਵਨ, ਉਹਦਾ ਸਰੀਰ ਬਦਲ ਚੁੱਕਾ ਹੋਏਗਾ, ਸਵਰਗੀ ਸਰੀਰ ਹੋਏਗਾ ਔਰ ਉਹ ਪਰਮੇਸ਼ਵਰ ਦੇ ਰਾਜ ਦੇ ਵਿੱਚ ਹੀ ਰਹਿਣਗੇ। ਪਰਮੇਸ਼ਵਰ ਅਤੇ ਮਸੀਹ ਦੇ ਜੱਜ ਹੋਣਗੇ ਉਸ ਹਜ਼ਾਰ ਸਾਲ ਦੇ ਵਿੱਚ ਔਰ ਹਜ਼ਾਰ ਸਾਲ ਪਰਮੇਸ਼ਵਰ ਦੇ ਨਾਲ ਰਾਜ ਕਰਨਗੇ। ਪਰਮੇਸ਼ਵਰ ਦੇ ਨਾਲ ਕਿਵੇਂ ਨਾ ਕਿਵੇਂ ਮੈਂ ਜੀ ਉੱਠਣ ਦੀ ਪਦਵੀ ਨੂੰ ਪ੍ਰਾਪਤ ਕਰ ਲਵਾਂ। ਪੌਲੁਸ ਇੱਕ ਹੀ ਨਿਸ਼ਾਨਾ ਸੀ, ਬਹੁਤ ਵਾਰ ਪੜਿਆ ਗਿਆ। ਪੌਲੁਸ ਨੇ ਕਿਹਾ ਕਿ ਮੈਂ ਆਪਣੇ ਨਿਸ਼ਾਨੇ ਵੱਲ ਦੌੜਦਾ ਚਲਾ ਜਾਵਾਂ। ਕਿਹੜਾ ਨਿਸ਼ਾਨਾ ਸੀ ਪੌਲੁਸ ਦਾ? ਮੈਂ ਜੀ ਉੱਠਣ ਦੀ ਪਦਵੀ ਨੂੰ ਪਾ ਲਵਾਂ। ਹਜ਼ਾਰ ਸਾਲ ਜਦ ਯੀਸ਼ੂ ਮਸੀਹ ਆਣਗੇ ਜੀਵਨ ਇਸ ਜਗਤ ਦੇ ਵਿੱਚ ਤੇ ਪੌਲੁਸ ਜੀ ਉਠਾਇਆ ਜਾਏਗਾ। ਇਹ ਗੱਲ ਸੱਚ ਹੈ। ਪੌਲੁਸ ਜੀ ਉਠਾਇਆ ਜਾਏਗਾ, ਪਤਰਸ ਜੀ ਉਠਾਏ ਜਾਣਗੇ, ਮਸੀਹ ਯੀਸ਼ੂ ਦੇ ਚੇਲੇ ਉਠਾਏ ਜਾਣਗੇ, ਹਜ਼ਾਰ ਸਾਲ ਦੇ ਵਿੱਚ ਮਸੀਹ ਨਾਲ ਰਾਜ ਕਰਨਗੇ। ਉਹਨਾਂ ਨੇ ਵੀ ਤਾਂ ਮਸੀਹ ਦੇ ਨਾਲ ਚੱਲੇ। ਔਰ ਤੁਸੀਂ ਮਸੀਹ ਦੇ ਨਾਲ ਚੱਲਣਾ ਚਾਹੁੰਦੇ ਜਾਂ ਨਹੀਂ ਚਾਹੁੰਦੇ, ਇਹ ਤੁਹਾਡਾ ਫੈਸਲਾ ਹੈ। ਬਪਤਿਸਮਾ ਲੈ ਕੇ ਤੁਹਾਡੇ ਕੋਲ ਬੈਸਟ ਓਪਰਚੁਨਿਟੀ ਹੈ। ਜਦ ਤੁਸੀਂ ਬਪਤਿਸਮਾ ਲੈਂਦੇ, ਤੁਸੀਂ ਪਰਮੇਸ਼ਰ ਦੇ ਰਾਜ ਦੇ ਵਿੱਚ ਪ੍ਰਵੇਸ਼ ਕਰ ਜਾਂਦੇ। ਪਰ ਜੇ ਤੁਸੀਂ ਬਪਤਿਸਮਾ ਲੈ ਕੇ ਪਰਮੇਸ਼ਰ ਦੇ ਰਾਜ ਦੇ ਯੋਗ ਚਾਲ ਨਾ ਚੱਲੀ, ਤਾਂ ਲਿਖ ਕੇ ਲੈ ਲਓ, ਹਜ਼ਾਰ ਸਾਲ ਤੇ ਤੁਹਾਡਾ ਦਾਖਲਾ ਨਹੀਂ ਹੋਏਗਾ।
ਹਜ਼ਾਰ ਸਾਲ ਜੀ ਉੱਠਣਾ ਕੀ ਹੈ? ਜੀ ਉੱਠਣਾ ਆਗਿਆਕਾਰਿਤਾ ਦੀ ਨਤੀਜਾ ਹੈ। ਜੀ ਉੱਠਣਾ ਕੀ ਹੈ? ਜਿਹੜਾ ਇਨਸਾਨ ਆਗਿਆਕਾਰ ਹੋਏਗਾ ਪਰਮੇਸ਼ਰ ਦਾ, ਜੀ ਉਠਾਇਆ ਜਾਏਗਾ। ਜੀ ਉੱਠਣਾ ਨਤੀਜਾ ਹੈ ਆਗਿਆਕਾਰਿਤਾ ਦਾ। ਮਸੀਹ ਦੇ ਜੀਵਨ ਦੇ ਵਿੱਚ ਅਸੀਂ ਬੜਾ ਕੁਝ ਦੇਖਦੇ ਹਾਂ। ਫਿਲਿੱਪੀਆਂ ਜਦ ਉਸ ਦਾ ਦੋ ਪੜ੍ਹਦੇ ਹਾਂ, ਫਿਲਿੱਪੀਆਂ ਔਰ ਉਸ ਦਾ ਦੋ, ਫਿਲਿੱਪੀਆਂ ਔਰ ਉਸ ਦਾ ਦੋ ਔਰ ਉਸ ਦਾ ਅੱਠ ਵਚਨ। ਮਨੁੱਖ ਦੀ ਸ਼ਕਲ ਵਿੱਚ ਪ੍ਰਗਟ ਹੋ ਕੇ ਆਪਣੇ ਆਪ ਨੂੰ ਨੀਵਾਂ ਕੀਤਾ, ਮੌਤ ਤਾਈਂ, ਸਲੀਬ ਦੀ ਮੌਤ ਤਾਈਂ ਆਗਿਆਕਾਰ ਬਣਿਆ। ਪ੍ਰਭੂ ਯੀਸ਼ੂ ਮਸੀਹ ਨੂੰ ਪਰਮੇਸ਼ਵਰ ਨੇ ਜੀ ਉਠਾਇਆ। ਜਾਣਦੇ ਹੋ ਨਾ? ਕਿਉਂਕਿ ਉਹ ਸਲੀਬ ਦੀ ਮੌਤ ਤੱਕ ਪਰਮੇਸ਼ਵਰ ਦਾ ਆਗਿਆਕਾਰ ਸੀ। ਆਗਿਆਕਾਰਿਤਾ ਹੀ ਤੁਹਾਨੂੰ ਜੀ ਉਠਾਏਗੀ, ਹੋਰ ਕੋਈ ਚੀਜ਼ ਨਹੀਂ। ਤੁਹਾਡਾ ਬਪਤਿਸਮਾ ਤੁਹਾਡੀ ਐਂਟਰੀ ਹੈ ਸਵਰਗ ਦੇ ਵਿੱਚ, ਇਹ ਸਰਟੀਫਿਕੇਟ ਤਾਂ ਬਿਲਕੁਲ ਨਹੀਂ ਤੁਸੀਂ ਜੀ ਉਠਾਏ ਜਾਓਗੇ। ਆਪਣੇ ਮਨਾਂ ਦੇ ਵਿੱਚ ਇਹ ਠਾਣ ਲਓ ਕਿ ਬਪਤਿਸਮਾ ਲੈਣਾ ਚੰਗਾ ਹੈ, ਪਰ ਬਪਤਿਸਮੇ ਦੇ ਯੋਗ ਚਾਲ ਚੱਲਣੀ ਉਸ ਤੋਂ ਵੀ ਵਧੀਕ ਹੈ। ਸਲੀਬ ਦੀ ਮੌਤ ਤਾਈਂ ਆਗਿਆਕਾਰ ਬਣਿਆ, ਸਲੀਬ ਦੀ ਮੌਤ ਤਾਈਂ। ਇਬਰਾਨੀਆਂ ਪੰਜ ਦੇ ਵਿੱਚ, ਇਬਰਾਨੀਆਂ ਪੰਜ, ਇਹ ਮਸੀਹ ਯੀਸ਼ੂ ਬਾਰੇ ਵਚਨ ਹੈ ਸਾਰੇ। ਉਨੀ ਦਿਨੀ ਜਦੋਂ ਜਦੋਂ ਦੇਹਧਾਰੀ ਹੋਇਆ ਸੀ ਯੀਸ਼ੂ, ਬਹੁਤ ਢਾਹਾਂ ਮਾਰ ਮਾਰ ਕੇ, ਹੰਝੂ ਕੇਰ ਕੇਰ ਕੇ ਉਹਦੇ ਅੱਗੇ, ਕਿਹਦੇ ਅੱਗੇ? ਪਰਮੇਸ਼ਰ ਦੇ ਅੱਗੇ, ਜਿਹੜਾ ਉਹਨੂੰ ਮੌਤ ਤੋਂ ਬਚਾ ਸਕਦਾ ਸੀ, ਬੇਨਤੀਆਂ ਕੀਤੀਆਂ, ਮਿੰਨਤਾਂ ਕੀਤੀਆਂ। ਪਰਮੇਸ਼ਰ ਦਾ ਭੈ ਰੱਖਣ ਦੇ ਕਾਰਨ ਉਹਦੀ ਸੁਣੀ ਗਈ, ਉਹ ਜੀ ਉਠਾਇਆ ਗਿਆ। ਉਹ ਭਾਵੇਂ ਪੁੱਤਰ ਸੀ, ਪਰ ਜਿਹੜੇ ਉਹਨੇ ਦੁੱਖ ਭੋਗੇ ਉਹਨਾਂ ਤੋਂ ਆਗਿਆਕਾਰਿਤਾ ਸਿੱਖੀ। ਯੀਸ਼ੂ ਮਸੀਹ ਪਰਮੇਸ਼ਰ ਦਾ ਭਾਵੇਂ ਪੁੱਤਰ ਸੀ, ਤਦ ਵੀ ਉਹਨੇ ਆਗਿਆਕਾਰਿਤਾ ਸਿੱਖੀ। ਪਰਮੇਸ਼ਰ ਨੇ ਯੀਸ਼ੂ ਮਸੀਹ ਨੂੰ ਐਵੇਂ ਹੀ ਜੀ ਨਹੀਂ ਉਠਾਇਆ, ਕਿਉਂਕਿ ਉਹ ਮੌਤ ਦੀ ਸਲੀਬ ਤੱਕ ਆਗਿਆਕਾਰ ਸੀ ਪਰਮੇਸ਼ਰ ਦਾ। ਲਾਜ਼ਰ ਵੀ ਜਿੰਦਾ ਹੋਇਆ, ਪਰ ਉਹ ਮਰ ਗਿਆ, ਉਸਦੇ ਕੋਲ ਸਵਰਗੀ ਸਰੀਰ ਨਹੀਂ ਸੀ। ਹੋਲੀ ਬਾਈਬਲ ਦੇ ਵਿੱਚ ਮੁਰਦੇ ਜਿੰਦਾ ਹੋਏ, ਅੱਜ ਵੀ ਹੁੰਦੇ ਨੇ, ਪਰ ਉਹ ਮਰ ਜਾਂਦੇ ਨੇ, ਕਿਉਂਕਿ ਉਹ ਮਸੀਹ ਦੇ ਦੁਆਰਾ, ਪਰਮੇਸ਼ਰ ਦੇ ਦੁਆਰਾ ਜੀਵਿਤ ਨਹੀਂ ਕੀਤੇ ਜਾਂਦੇ। ਉਹ ਪਰਮੇਸ਼ਰ ਦੀ ਉਹ ਸ਼ਕਤੀ ਜੋ ਜੀ ਉਠਾਉਣ ਦੀ ਅਸਲੀ ਤਾਕਤ ਹੈ, ਜੋ ਸਲੀਬ ਦੀ ਕਥਾ ਹੈ, ਯੀਸ਼ੂ ਮਸੀਹ ਜਿਸ ਦੇ ਨਾਲ ਜੀ ਉਠਾਏ ਗਏ ਔਰ ਉਹਨਾਂ ਦਾ ਸਰੀਰ ਬਦਲ ਗਿਆ, ਔਰ ਅਸੀਂ ਵੀ ਬਦਲ ਦਿੱਤੇ ਜਾਵਾਂਗੇ ਜਦ ਹਜ਼ਾਰ ਸਾਲ ਦੇ ਵਿੱਚ ਪ੍ਰਵੇਸ਼ ਕਰਾਂਗੇ। ਆਪਣੇ ਜੀਵਨ 'ਚ ਇਹ ਗੱਲ ਨੂੰ ਬੜੇ ਠਾਣ ਕੇ ਤੇ ਸਮਝ ਲਓ, ਸਾਡੀ ਆਗਿਆਕਾਰਿਤਾ ਸਾਨੂੰ ਜੀ ਉਠਾਏਗੀ। ਭੁੱਲ ਜਾਓ ਹੋਰ ਕੋਈ ਤਰੀਕਾ ਹੈ ਤੁਹਾਡਾ ਹਜ਼ਾਰ ਸਾਲ 'ਚ ਰਾਜ ਕਰਨ ਦਾ। ਪਹਿਲੀ ਕਿਆਮਤ 'ਚ ਦਾਖਲ ਹੋਣਾ ਹੋਣਾ ਤਾਂ ਆਗਿਆਕਾਰ ਹੋ ਜਾਓ ਪਰਮੇਸ਼ਰ ਦੇ, ਆਗਿਆਕਾਰ ਹੋ ਜਾਓ ਉਸਦੇ ਵਚਨਾਂ ਦੇ। ਜ਼ਬੂਰਾਂ ਦੀ ਕਿਤਾਬ ਉਸਦਾ ਉੱਨੀ, ਇੱਕ ਸੌ ਉੱਨੀ ਔਰ ਇੱਕ ਸੌ ਇਕੱਤੀ ਦੇ ਵਿੱਚ ਪਤਾ ਕੀ ਲਿਖਿਆ? ਇੱਕ ਸੌ ਉੱਨੀ ਨੰਬਰ ਪੂਰਾ ਜ਼ਬੂਰ ਪੜ੍ਹਿਓ, ਤੁਹਾਨੂੰ ਇਸ ਬਾਈਬਲ ਦਾ ਮਹੱਤਵ ਪਤਾ ਲੱਗ ਜਾਏਗਾ। ਇੱਕ ਜ਼ਬੂਰ ਇੱਕ ਸੌ ਉੱਨੀ ਪੂਰਾ ਪੜ੍ਹਿਓ, ਵਚਨ ਵਚਨ ਵਚਨ, ਇੱਕ ਆਇਤ ਦੂਜੇ ਚ ਵਚਨ, ਇੱਕ ਸੌ ਤਿਹੱਤਰ ਪਝੱਤਰ ਤੋਂ ਆਇਤਾਂ ਤੋਂ ਜ਼ਿਆਦਾ ਉਸ ਦੀਆਂ।
ਸਾਰੀ ਦੇ ਵਿੱਚ ਵਚਨ, ਵਚਨ, ਇੱਕ ਆਇਤ ਖਤਮ ਹੁੰਦੀ ਵਚਨ, ਦੂਜਾ ਵਚਨ। ਬਾਈਬਲ ਦਾ ਮਹੱਤਵ ਤੁਹਾਨੂੰ ਪਤਾ ਲੱਗ ਜਾਏਗਾ ਇੱਕ ਸੌ ਉੱਨੀ ਅਧਿਆਇ ਜਦ ਤੁਸੀਂ ਪੜ੍ਹ ਲਓਗੇ। ਘਰ ਜਾ ਕੇ ਪੜ੍ਹਨਾ ਇੱਕ ਸੌ ਉੱਨੀ ਅਧਿਆਇ, ਇੱਕ ਸੌ ਉੱਨੀ ਔਰ ਉਸ ਇੱਕ ਸੌ ਇਕੱਤੀ ਵਿੱਚ ਲਿਖਿਆ, ਮੈਂ ਤੇਰੇ ਹੁਕਮਾਂ ਨੂੰ ਲੋਚਦਾ ਹਾਂ। ਤੁਸੀਂ ਆਗਿਆਕਾਰ ਤਦ ਹੀ ਹੋਵੋਗੇ ਜਦ ਤੁਹਾਨੂੰ ਪਰਮੇਸ਼ਵਰ ਦੀ ਆਗਿਆ ਦਾ ਪਤਾ ਹੋਏਗਾ। ਸਿਰਫ ਥੋੜੇ ਥੋੜੀ ਆਗਿਆ ਦਾ ਪਤਾ, ਚੋਰੀ ਨਹੀਂ ਕਰਨੀ, ਜੇ ਨਹੀਂ, ਪਰਮੇਸ਼ਵਰ ਦੀ ਆਗਿਆ ਇਹ ਤੋਂ ਗਹਿਰੀਆਂ ਨੇ। ਤੁਹਾਡੇ ਅੱਗੇ ਅੱਜ ਰੱਖਦਾ, ਪਰਮੇਸ਼ਵਰ ਦੀ ਆਗਿਆ ਦੀ ਖੋਜ ਕਰੋ, ਬਾਈਬਲ ਨੂੰ ਪੜ੍ਹੋ, ਸੋਚੋ ਪਰਮੇਸ਼ਵਰ ਦੀ ਹਰ ਗੱਲ ਦੇ ਵਿੱਚ ਆਗਿਆ ਕੀ, ਹਰ ਗੱਲ ਦੇ ਵਿੱਚ ਪਰਮੇਸ਼ਵਰ ਦੀ ਆਗਿਆ ਦੀ ਪਾਲ ਕਰੋ, ਪਰਮੇਸ਼ਵਰ ਦੇ ਹੁਕਮਾਂ ਨੂੰ ਪਾਲੋ। ਦਾਊਦ ਆਗਿਆਕਾਰ ਇਸ ਲਈ ਹੋਇਆ ਕਿਉਂਕਿ ਉਸ ਨੂੰ ਆਗਿਆ ਪਤਾ ਸੀ। ਯੀਸ਼ੂ ਮਸੀਹ ਸਲੀਬ ਦੀ ਮੌਤ ਤੱਕ ਇਸੇ ਲਈ ਆਗਿਆਕਾਰ ਹੋਏ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸਲੀਬ ਤੇ ਮੈਂ ਜਾਣਾ। ਜੇ ਇੱਕ ਇਨਸਾਨ ਨੂੰ ਹੁਕਮਾਂ ਦਾ ਨਹੀਂ ਪਤਾ ਤਾਂ ਆਗਿਆਕਾਰ ਕਿੱਦਾਂ ਹੋਏਗਾ? ਇਹ ਪਰਮੇਸ਼ਰ ਦੀ ਆਗਿਆ ਹੈ, ਇਸ ਦੇ ਉੱਤੇ ਧਿਆਨ ਦਿਓ। ਮੈਂ ਤੁਹਾਨੂੰ ਸੱਚ ਆਖਦਾ ਹਾਂ ਔਰ ਇਸ ਦੇ ਉੱਤੇ ਕੋਈ ਗੱਲ ਵੀ ਨਹੀਂ ਹੈ। ਬਾਈਬਲ ਆਖਦੀ ਵਹੀ ਜੀ ਉਠਾਏ ਜਾਣਗੇ ਜਿਹੜੇ ਪਰਮੇਸ਼ਵਰ ਦੇ ਨਾਲ ਆਗਿਆਕਾਰਿਤਾ ਦੇ ਨਾਲ, ਵਫਾਦਾਰੀ ਦੇ ਨਾਲ, ਮਰਨ ਦੇ ਦਿਨ ਤੱਕ ਪਰਮੇਸ਼ਵਰ ਦੇ ਨਾਲ ਵਫਾਦਾਰ ਰਹਿਣਗੇ, ਆਗਿਆਕਾਰ ਰਹਿਣਗੇ, ਵਹੀ ਜਿੱਤਣਗੇ ਔਰ ਰਾਜ ਕਰਨਗੇ ਪਰਮੇਸ਼ਵਰ ਦੇ ਨਾਲ ਹਜ਼ਾਰ ਸਾਲ ਤੱਕ। ਕਿਉਂ ਜੀਵਨ ਜੀਣਾ ਹੈ? ਛੱਡ ਦੋ। ਬਪਤਿਸਮਾ ਕਿਉਂ ਲਿਆ ਫਿਰ? ਕਿਉਂ ਲਿਆ ਬਪਤਿਸਮਾ? ਜਿਨ੍ਹਾਂ ਨੇ ਬਪਤਿਸਮਾ ਨਹੀਂ ਲਿਆ ਉਹ ਤੇ ਭੁੱਲ ਹੀ ਜਾਓ ਕਿ ਹਜ਼ਾਰ ਸਾਲ 'ਚ ਪਹੁੰਚੋਗੇ। ਭੁੱਲ ਜਾਓ, ਤੁਸੀਂ ਹਜ਼ਾਰ ਸਾਲ 'ਚ ਨਹੀਂ ਜਾਓਗੇ। ਤੁਹਾਡਾ ਨਿਆਂ ਹੋਏਗਾ ਔਰ ਨਿਆਂ ਦੇ ਪਰਮੇਸ਼ਵਰ ਦੇ ਅੱਗੇ ਕੋਈ ਖੜਾ ਨਹੀਂ ਰਹਿ ਸਕਦਾ। ਪਰਮੇਸ਼ਵਰ ਦੇ ਨਿਆਂ ਦੇ ਅੱਗੇ ਕੋਈ ਖੜਾ ਨਹੀਂ ਰਹਿ ਸਕਦਾ। ਜਿਨ੍ਹਾਂ ਨੇ ਬਪਤਿਸਮਾ ਨਹੀਂ ਲਿਆ, ਤੁਸੀਂ ਤਾਂ ਸਾਫ਼ ਭੁੱਲ ਜਾਓ ਕਿ ਤੁਸੀਂ ਹਜ਼ਾਰ ਸਾਲ ਦੇ ਰਾਜ ਵਿੱਚ ਜਾਓਗੇ। ਔਰ ਜਿਨ੍ਹਾਂ ਨੇ ਬਪਤਿਸਮਾ ਲਿਆ, ਜੇ ਤੁਸੀਂ ਆਗਿਆਕਾਰ ਨਾ ਹੋਏ ਤਾਂ ਤੁਸੀਂ ਵੀ ਭੁੱਲ ਜਾਓ ਕਿ ਤੁਸੀਂ ਹਜ਼ਾਰ ਸਾਲ 'ਚ ਰਾਜ ਕਰੋਗੇ। ਸਾਰੀ ਬਾਈਬਲ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇੱਕ ਹੀ ਗੱਲ ਕਹਿੰਦੀ ਕਿ ਪਰਮੇਸ਼ਵਰ ਦਾ ਰਾਜ ਇਸ ਜ਼ਮੀਨ ਦੇ ਉੱਤੇ ਆਉਣ ਵਾਲਾ। ਇੱਕ ਹੀ ਗੱਲ ਬਿਆਨ ਕਰਦੀ। ਯੀਸ਼ੂ ਮਸੀਹ ਨੇ ਪਹਿਲਾ ਪ੍ਰਚਾਰ ਕੀਤਾ, ਪਹਿਲਾ ਮੂੰਹ 'ਚ ਸ਼ਬਦ ਕੱਢਿਆ, ਤੋਬਾ ਕਰੋ ਕਿਉਂ ਜੋ ਸਵਰਗ ਦਾ ਰਾਜ ਨੇੜੇ ਹੈ। ਪਤਰਸ ਨੇ ਪਹਿਲਾ ਪ੍ਰਚਾਰ ਕੀਤਾ, ਤੋਬਾ ਕਰੋ ਕਿਉਂ ਜੋ ਸਵਰਗ ਦਾ ਰਾਜ ਨੇੜੇ ਹੈ। ਸੱਚਮੁੱਚ ਜਾਣੋ, ਸਵਰਗ ਦਾ ਰਾਜ ਓਨਾ ਹੀ ਨੇੜੇ ਹੈ ਜਿੰਨਾ ਸਾਡੇ ਹੱਥ ਇੱਕ ਦੂਜੇ ਦੇ ਨੇੜੇ ਹੈ। ਇਹ ਅੰਤਿਮ ਦਿਨ ਨੇ, ਪਰ ਅੰਤ ਦਾ ਦਿਨ ਪਤਾ ਨਹੀਂ ਕਿਹਨੂੰ, ਕਿਸੇ ਨੂੰ ਵੀ ਨਹੀਂ ਪਤਾ, ਕਿਸੇ ਨੂੰ ਵੀ ਨਹੀਂ ਪਤਾ ਕਿ ਉਹ ਕੱਲ੍ਹ ਹੈ ਜਾਂ ਪਰਸੋਂ ਹੈ ਜਾਂ ਚੌਥ ਹੈ ਜਾਂ ਕਿਸ ਦਿਨ ਹੈ। ਕਿਸੇ ਨੂੰ ਵੀ ਇਹ ਚੀਜ਼ ਦਾ ਨਹੀਂ ਪਤਾ ਔਰ ਨਾ ਹੀ ਕੋਈ ਦਾਅਵਾ ਕਰੇ। ਬਹੁਤ ਸਾਰੇ ਲੋਕਾਂ ਨੇ ਇਹ ਧਰਤੀ ਦੇ ਉੱਤੇ ਦਾਅਵਾ ਕੀਤਾ ਔਰ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਸਾਵਧਾਨ ਰਹਿਣਾ ਇਸ ਚੀਜ਼ ਤੋਂ। ਬਹੁਤ ਸਾਰੇ ਲੋਕ ਡਾਇਰੈਕਟ ਪ੍ਰਚਾਰ ਕਰਨਗੇ ਕਿ ਦੋ ਹਜ਼ਾਰ ਪੱਚੀ ਛੱਬੀ ਵਿੱਚ ਯੀਸ਼ੂ ਮਸੀਹ ਆਉਣ ਵਾਲੇ ਨੇ, ਪਰ ਇਹ ਸ਼ੈਤਾਨੀ ਸ਼ਬਦ ਹੈ ਔਰ ਪਰਮੇਸ਼ਵਰ ਦਾ ਨਹੀਂ, ਕਿਉਂਕਿ ਕਿਸੇ ਨੂੰ ਵੀ ਨਹੀਂ ਪਤਾ, ਸਿਰਫ ਪਿਤਾ ਨੂੰ ਪਤਾ ਕਿ ਕਿਸ ਦਿਨ ਉਸਨੇ ਪਿਤਾ ਪੁੱਤਰ ਨੂੰ ਹੁਕਮ ਦੇਣਾ, ਪੁੱਤਰ ਜਾ ਔਰ ਧਰਤੀ ਉੱਤੇ ਕਬਜ਼ਾ ਕਰ ਲੈ, ਧਰਤੀ ਤੇਰੀ ਹੈ ਔਰ ਰਾਜ ਸਥਾਪਿਤ ਕਰ ਪਰਮੇਸ਼ਵਰ ਦਾ। ਧਿਆਨ ਦੇ ਨਾਲ ਸਮਝ ਲਓ, ਮਸੀਹ ਯੀਸ਼ੂ ਆਏ, ਜੇ ਤੁਸੀਂ ਮਰ ਜਾਓ, ਮੈਂ ਮਰ ਜਾ, ਤਾਂ ਉਸਦੇ ਨਾਲ ਜੀ ਉਠਾਏ ਜਾਈਏ, ਜੇ ਜਿੰਦੇ ਰਹੀਏ ਤਾਂ ਤਦ ਵੀ ਉਸਦੇ ਨਾਲ ਮਿਲਣ ਦੇ ਲਈ ਉਠਾਏ ਜਾਈਏ। ਆਪਣੇ ਜੀਵਨ ਦਾ ਕੋਈ ਲਕਸ਼ ਬਣਾ ਲਓ।
ਛੱਡ ਦੋ ਸਾਰੀਆਂ ਚੀਜ਼ਾਂ, ਕਿਉਂਕਿ ਪਰਮੇਸ਼ਰ ਦਾ ਪੌਲੁਸ, ਪਰਮੇਸ਼ਰ ਦਾ ਦਾਸ ਕਹਿੰਦਾ ਮੈਂ ਕਿਵੇਂ ਨਾ ਕਿਵੇਂ ਪਦਵੀ ਤੱਕ ਪਹੁੰਚ ਜਾਵਾਂ ਜੀ ਉੱਠਣ ਦੀ। ਆਪਣੇ ਮਨ ਦੇ ਵਿੱਚ ਇਹ ਗੱਲ ਨੂੰ ਪੂਰੀ ਤਰ੍ਹਾਂ ਬਿਠਾ ਕੇ ਸਾਂਭ ਕੇ ਰੱਖ ਲਓ ਕਿ ਪਰਮੇਸ਼ਰ ਦਾ ਰਾਜ ਮੇਰੇ ਹੈ। ਉਤਪਤੀ ਤੋਂ ਸ਼ੁਰੂ ਹੁੰਦੀ ਹੈ ਗੱਲ। ਅਬਰਾਹਮ ਦੇ ਰਾਹੀਂ ਪਰਮੇਸ਼ਰ ਨੇ ਵੰਸ਼ ਦਿੱਤਾ, ਪਤਾ ਸਭ ਨੂੰ, ਅਬਰਾਹਮ ਦੇ ਰਾਹੀਂ ਪਰਮੇਸ਼ਰ ਨੇ ਵੰਸ਼ ਦਿੱਤਾ ਔਰ ਦਾਊਦ ਦੇ ਰਾਹੀਂ ਰਾਜ ਦਿੱਤਾ ਕਿ ਦਾਊਦ ਮੈਂ ਤੇਰੀ ਗੱਦੀ ਤੇ ਇੱਕ ਨੂੰ ਬਿਠਾਵਾਂਗਾ। ਅਬਰਾਹਮ ਨੂੰ ਵੰਸ਼ ਦਿੱਤਾ ਕਿ ਤੇਰੀ ਵੰਸ਼ ਤੋਂ ਕੌਮਾਂ ਬਰਕਤ ਪਾਉਣਗੀਆਂ, ਔਰ ਮਸੀਹ ਯੀਸ਼ੂ ਹੀ ਹੈ। ਪਰਮੇਸ਼ਰ ਨੇ ਅਬਰਾਹਮ ਨੂੰ ਚੁਣਿਆ ਵੰਸ਼ ਦੇ ਲਈ, ਦਾਊਦ ਨੂੰ ਚੁਣਿਆ ਰਾਜ ਸਥਾਪਿਤ ਕਰਨ ਦੇ ਲਈ। ਪਰਮੇਸ਼ਰ ਦੀ ਪੂਰੀ ਯੋਜਨਾ ਸਿਰਫ ਤੇ ਸਿਰਫ ਹਜ਼ਾਰ ਸਾਲ ਦੇ ਉੱਤੇ ਨਿਰਭਰ ਕਰਦੀ। ਉਹ ਸੋਚ ਲਓ ਤੇ ਸਮਝ ਲਓ, ਇਸ ਬਾਈਬਲ 'ਚ ਸਭ ਤੋਂ ਅਚਰਜ ਗੱਲ ਪਤਾ ਕੀ ਲਿਖੀ? ਮੇਰੀ ਪਰਜਾ ਸੋਚਦੀ ਨਹੀਂ। ਯਸ਼ਾਇਆ 'ਚ ਚਲੋ, ਯਸ਼ਾਇਆ, ਯਸ਼ਾਇਆ ਇੱਕ। ਪਰਜਾ ਕੋਲ ਗਿਆਨ ਪਤਾ ਕਿਉਂ ਨਹੀਂ ਆ? ਲਿਖਿਆ ਨਾ ਮੇਰੀ ਪਰਜਾ ਗਿਆਨ ਤੋਂ ਬਿਨਾਂ ਨਾਸ ਹੁੰਦੀ। ਪਤਾ ਕਿਉਂ ਗਿਆਨ ਨਹੀਂ? ਕਿਉਂਕਿ ਉਹ ਸੋਚਦੀ ਨਹੀਂ। ਅਸਲੀ ਕਾਰਨ ਇਹ ਹੈ। ਯਸ਼ਾਇਆ ਇੱਕ ਔਰ ਉਸਦਾ ਤਿੰਨ ਵਚਨ, ਬਲਦ ਆਪਣੇ ਮਾਲਕ ਨੂੰ, ਖੋਤਾ ਆਪਣੀ ਛਾਈ ਦੀ ਖੁਰਲੀ ਨੂੰ ਜਾਣਦਾ, ਪਰ ਇਜ਼ਰਾਈਲ ਨਹੀਂ ਜਾਣਦਾ, ਮੇਰੀ ਪਰਜਾ ਨਹੀਂ ਸੋਚਦੀ। ਨਹੀਂ ਸੋਚਦੇ ਕਿ ਹਜ਼ਾਰ ਸਾਲ 'ਚ ਸਾਡੇ ਲਈ ਹੈ ਉਹ ਰਾਜ ਕਰਨਾ ਹੈ। ਨਹੀਂ ਸੋਚਦੇ। ਕੁਝ ਵੀ ਕਰ ਲਓ, ਸਾਰਾ ਮਕਸਦ ਹਜ਼ਾਰ ਸਾਲ ਦਾ ਹੈ। ਹਜ਼ਾਰ ਸਾਲ ਤੋਂ ਬਾਅਦ ਪਰਮੇਸ਼ਰ ਦਾ ਸਦਾ ਦਾ ਰਾਜ ਹੈ। ਯੀਸ਼ੂ ਮਸੀਹ ਪਹਿਲਾ ਕੁਰਿੰਥੀਆਂ ਔਰ ਉਸਦਾ ਪੰਦਰਾਂ ਦੇ ਵਿੱਚ ਪੜ੍ਹ ਲਿਓ, ਹਜ਼ਾਰ ਸਾਲ ਦੇ ਵਿੱਚ ਜਦ ਸ਼ੈਤਾਨ ਫੇਰ ਛੱਡਿਆ ਜਾਣਾ ਔਰ ਉਸ ਧਰਤੀ ਦੇ ਉੱਤੇ ਫਰਮਾਏਗਾ ਔਰ ਤਦ ਅੰਤ ਹੋਏਗਾ, ਨਵਾਂ ਆਕਾਸ਼ ਨਵੀਂ ਧਰਤੀ ਤਦ ਆਏਗੀ। ਔਰ ਪੰਦਰਾਂ ਵਿੱਚ ਪੜ੍ਹ ਲੈਣਾ, ਉਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਮਸੀਹ ਯੀਸ਼ੂ ਰਾਜ ਨੂੰ ਪੂਰੀ ਤਰ੍ਹਾਂ ਧਰਤੀ ਨੂੰ ਆਪਣੇ ਕਬਜ਼ੇ 'ਚ ਲੈ ਕੇ ਪਿਤਾ ਨੂੰ ਸੌਂਪ ਦੇਗਾ ਔਰ ਪਰਮੇਸ਼ਰ ਹਜ਼ਾਰ ਸਾਲ ਤੋਂ ਬਾਅਦ ਇਸ ਧਰਤੀ ਦੇ ਉੱਤੇ ਰਾਜ ਕਰਨਗੇ। ਮੱਤੀ ਛੇ ਵਿੱਚ ਇੱਕ ਪ੍ਰਾਰਥਨਾ ਹੈ ਨਾ, ਹੇ ਸਾਡੇ ਪਿਤਾ ਤੂੰ ਜੋ ਸਵਰਗ ਦੇ ਵਿੱਚ ਹੈ, ਤੇਰਾ ਨਾਮ ਪਾਕ ਮੰਨਿਆ ਜਾਏ, ਤੇਰੀ ਮਰਜ਼ੀ ਜਿਵੇਂ ਸਵਰਗ 'ਚ ਪੂਰੀ ਦੀ ਜ਼ਮੀਨ ਤੇ ਵੀ ਹੋਏ ਔਰ ਤੇਰਾ ਰਾਜ ਆਵੇ। ਪਰਮੇਸ਼ਰ ਦਾ ਰਾਜ ਆ ਰਿਹਾ ਹੈ ਔਰ ਭੁੱਲ ਜਾਓ ਜੇ ਤੁਸੀਂ ਆਗਿਆਕਾਰ ਨਹੀਂ ਤਾਂ ਉਸ ਰਾਜ ਦੇ ਵਿੱਚ ਪ੍ਰਵੇਸ਼ ਕਰੋਗੇ। ਭੁੱਲ ਜਾਓ, ਬਪਤਿਸਮਾ ਲਿਆ ਚੰਗਾ ਹੈ, ਪਰ ਆਗਿਆਕਾਰ ਹੋਣਾ ਉਸ ਤੋਂ ਜ਼ਿਆਦਾ ਚੰਗਾ ਹੈ। ਨਹੀਂ ਕਰ ਸਕਦੇ ਤੁਸੀਂ ਉਹ ਜੋ ਸੰਸਾਰ ਕਰਦਾ ਹੈ, ਨਹੀਂ ਕਰ ਸਕਦੇ ਤੁਸੀਂ ਉਹ ਜੋ ਦੋ ਲੋਕੀ ਕਰਦੇ ਨੇ, ਨਹੀਂ ਕਰ ਸਕਦੇ, ਨਹੀਂ ਕਰ ਸਕਦੇ, ਬਿਲਕੁਲ ਵੀ ਨਹੀਂ ਕਰ ਸਕਦੇ, ਕਿਉਂਕਿ ਉਹ ਨਰਕ ਵਿੱਚ ਜਾ ਰਹੇ ਨੇ, ਤੁਸੀਂ ਵੀ ਜਾਣਾ ਚਾਹੁੰਦੇ ਹੋ ਬਪਤਿਸਮਾ ਲੈ ਕੇ ਵੀ।
ਆਪਣੇ ਮਨਾਂ ਦੇ ਵਿੱਚ ਇਹ ਗੱਲ ਨੂੰ ਠਾਣ ਲਓ ਔਰ ਸਮਝ ਲਓ, ਪਰਮੇਸ਼ਵਰ ਦਾ ਰਾਜ ਨੇੜੇ ਹੈ, ਬੜਾ ਨੇੜੇ ਹੈ ਪਰਮੇਸ਼ਵਰ ਦਾ ਰਾਜ। ਚਲੋ ਪਰਮੇਸ਼ਵਰ ਦਾ ਰਾਜ ਪੰਜਾਹ ਸਾਲ ਸੱਠ ਸਾਲ ਅਜੇ ਨਾ ਆਏ ਤਾਂ ਆਪਾਂ ਰਵਾਂਗੇ, ਆਪਾਂ ਰਵਾਂਗੇ। ਚਲੋ ਜਿੰਨਾ ਚਿਰ ਵੀ ਪਰਮੇਸ਼ਵਰ ਦਾ ਰਾਜ ਨਾ ਆਏ, ਕੱਲ੍ਹ ਆਏ, ਪਰਸੋਂ ਆਏ, ਸੌ ਸਾਲ ਆਏ, ਸੌ ਸਾਲ ਆਏ, ਕਦੋਂ ਵੀ ਆਏ, ਆਪਾਂ ਰਵਾਂਗੇ ਸੌ ਸਾਲ। ਇਸੇ ਦੇ ਲਈ ਆਪਣੀ ਜ਼ਿੰਦਗੀ 'ਚ ਠਾਣ ਲਓ, ਮੈਂ ਜਿੰਦਾ ਰਵਾਂ ਜਾਂ ਮਰ ਜਾਵਾਂ, ਮਸੀਹ ਦੇ ਨਾਲ ਮਰਨਾ, ਮਸੀਹ ਦੇ ਵਿੱਚ ਮਰਨਾ। ਜੇ ਜਿੰਦੇ ਰਵਾਂਗੇ ਤਾਂ ਉਠਾ ਲਏ ਜਾਵਾਂਗੇ, ਔਰ ਜੇ ਮਰ ਜਾਵਾਂਗੇ ਤਦ ਵੀ ਉਠਾ ਲਏ ਜਾਵਾਂਗੇ। ਲਾਸਟ ਇੱਕ ਹੀ ਗੱਲ, ਮੈਂ ਕਿਵੇਂ ਨਾ ਕਿਵੇਂ ਜੀ ਉੱਠਣ ਦੀ ਪਦਵੀ ਨੂੰ ਪ੍ਰਾਪਤ ਕਰ ਲਵਾਂ, ਇਹ ਵਚਨ ਨੂੰ ਆਪਣੇ ਅੰਦਰ ਥਾਮ ਕੇ ਸਾਂਭ ਕੇ ਰੱਖ ਲਓ, ਆਪਣਾ ਲਕਸ਼ ਬਣਾ ਲਓ। ਕੁਛ ਨਹੀਂ ਮਿਲਣਾ ਜੇ ਹਜ਼ਾਰ ਸਾਲ ਚ ਨਾ ਮਿਲੇ, ਕੁਝ ਵੀ ਨਹੀਂ, ਸਿੱਧਾ ਨਰਕ ਆ, ਸਿੱਧਾ ਨਰਕ। ਕੋਈ ਕੁਝ ਵੀ ਕਹੇ, ਕੋਈ ਪ੍ਰਚਾਰ ਕਰੇ, ਮਾਫੀ ਹੈ ਨਹੀਂ ਹੈ, ਕੋਈ ਮਾਫੀ ਨਹੀਂ ਜੀ, ਕੁਝ ਵੀ ਨਹੀਂ ਜੀ। ਜੀ ਨਹੀਂ ਉਠਾਏਂਗੇ ਮਸੀਹ ਲੋਕ ਜਿਨ੍ਹਾਂ ਨੇ ਬਪਤਿਸਮਾ ਲਿਆ, ਡਾਇਰੈਕਟ ਲੈ ਕੇ ਦੇ ਦੇਣਾ, ਮਿਲਾਂਗੇ। ਜੇ ਤੁਸੀਂ ਆਗਿਆਕਾਰੀਤਾ ਨਾਲ ਚੱਲੇ ਤਾਂ ਸਵਰਗ ਦੇ ਵਿੱਚ ਮਿਲਾਂਗੇ, ਨਹੀਂ ਤਾਂ ਤੁਸੀਂ ਉੱਥੇ ਹੋਵੋਗੇ ਜਿੱਥੇ ਤੁਸੀਂ ਨਹੀਂ ਹੋਣੇ ਚਾਹੀਦੇ। ਸਿੱਧੀ ਚੇਤਾਵਨੀ ਔਰ ਸਿੱਧਾ ਵਾਰਨ ਕੀਤਾ ਜਾਂਦਾ ਹੈ, ਔਰ ਜੋ ਰਾਖੇ ਦੀ ਚੇਤਾਵਨੀ ਤੁਰ੍ਹੀ ਫੂਕ ਦਿੱਤੀ ਜਾਂਦੀ ਹੈ ਅੱਜ। ਜੇ ਤੁਸੀਂ ਜਿਨ੍ਹਾਂ ਨੇ ਬਪਤਿਸਮਾ ਲਿਆ, ਜੇ ਤੁਸੀਂ ਅੱਜ ਤੋਂ ਆਪਣਾ ਜੀਵਨ ਸਹੀ ਨਾ ਕੀਤਾ ਤੇ ਆਪਣੇ ਮਨ ਦੇ ਵਿੱਚ ਇਹ ਗੱਲ ਨੂੰ ਠਾਣ ਕੇ ਸਮਝ ਕੇ ਰੱਖ ਲਿਓ, ਤੁਸੀਂ ਹਜ਼ਾਰ ਸਾਲ ਦੇ ਵਿੱਚ ਜੀ ਉਠਾਏ ਨਹੀਂ ਜਾਓਗੇ। ਔਰ ਜਦ ਹਜ਼ਾਰ ਸਾਲ ਤੋਂ ਬਾਅਦ ਦੂਜੀ ਕਿਆਮਤ ਹੋਣੀ, ਤਦ ਤੁਸੀਂ ਨਿਆਂ ਦੇ ਅੱਗੇ ਖੜੇ ਕੀਤੇ ਜਾਓਗੇ ਔਰ ਨਿਆਂ ਦੇ ਵਿੱਚ ਸਿੱਧ ਨਹੀਂ ਨਿਕਲੋਗੇ, ਨਰਕ ਹੈ ਸਿੱਧੀ। ਸੱਚ ਹੈ, ਜਿਨ੍ਹਾਂ ਨੇ ਬਪਤਿਸਮਾ ਲਿਆ ਉਹਨਾਂ ਦੇ ਲਈ ਜ਼ਰੂਰੀ ਹੈ ਹਜ਼ਾਰ ਸਾਲ ਦੇ ਵਿੱਚ ਜੀ ਉੱਠਣਾ, ਨਹੀਂ ਤਾਂ ਸਿੱਧੀ ਨਰਕ। ਕੋਈ ਭੁੱਲ ਜੇ, ਭੁੱਲ ਹੀ ਜਾਓ ਕਿ ਬਾਅਦ ਚੋਂ ਮਾਫੀ ਹੈ ਜਾਂ ਨਿਆਂ ਦੇ ਵਿੱਚ ਸਿੱਧੇ ਸਾਬਿਤ ਹੋ ਜਾਓਗੇ। ਨਿਆਂ ਉਹਨਾਂ ਦਾ ਹੋਣਾ ਜੋ ਮਸੀਹ ਦੇ ਵਿੱਚ ਨਹੀਂ ਸੋਏ, ਜਿਨ੍ਹਾਂ ਨੇ ਬਪਤਿਸਮਾ ਨਹੀਂ ਲਿਆ, ਨਿਆਂ ਉਹਨਾਂ ਦਾ ਹੋਣਾ ਹੈ। ਹਜ਼ਾਰ ਸਾਲ ਉਹਨਾਂ ਦਾ ਹੈ ਜਿਨ੍ਹਾਂ ਨੇ ਬਪਤਿਸਮਾ ਲਿਆ ਔਰ ਮਸੀਹ ਦੇ ਵਿੱਚ ਮੋਏ ਨੇ। ਧੰਨ ਉਹ ਜੋ ਮਸੀਹ ਦੇ ਵਿੱਚ ਮੋਏ ਨੇ, ਕਿਉਂ ਜੋ ਉਹ ਜੀ ਉਠਾਏ ਜਾਣਗੇ ਔਰ ਪਰਮੇਸ਼ਵਰ ਦੇ ਰਾਜ ਦੇ ਵਿੱਚ ਰਾਜ ਕਰਨਗੇ, ਜੋ ਹਜ਼ਾਰ ਸਾਲ ਦਾ ਆ ਰਿਹਾ ਹੈ। ਔਰ ਹਜ਼ਾਰ ਸਾਲ ਤੋਂ ਬਾਅਦ ਜੋ ਸਦਾ ਦਾ ਰਾਜ ਪਰਮੇਸ਼ਵਰ ਦਾ ਹੈ। ਪਰਮੇਸ਼ਵਰ, ਸੋਚੋ ਜਰਾ, ਪਰਮੇਸ਼ਵਰ ਸਵਰਗ ਦੇ ਵਿੱਚ ਬੈਠਾ ਹਜ਼ਾਰ ਸਾਲ ਤੋਂ ਬਾਅਦ ਸਾਡੇ ਵਿੱਚ ਹੋਏਗਾ, ਸਾਡੇ ਨਾਲ ਯਰੂਸ਼ਲਮ 'ਚ ਸਿੰਘਾਸਨ ਲਾਏਗਾ ਆਪਣਾ, ਸਵਰਗ ਤੋਂ ਜ਼ਮੀਨ ਤੇ ਆ ਜਾਏਗਾ। ਪ੍ਰਕਾਸ਼ਿਤ ਵਾਕਿਆ ਪੜ੍ਹਨਾ ਬਾਈ, ਤੇਈ, ਚੌਵੀ, ਬਾਈ ਤੇਈ ਤੱਕ। ਸੱਚ ਹੈ ਗੱਲ, ਹਜ਼ਾਰ ਸਾਲ ਤੋਂ ਬਾਅਦ ਪਰਮੇਸ਼ਵਰ ਆਏਗਾ ਇਸ ਜ਼ਮੀਨ ਤੇ, ਨਵਾਂ ਆਕਾਸ਼ ਔਰ ਨਵੀਂ ਧਰਤੀ ਜਦ ਬਣਾਈ ਜਾਏਗੀ ਤਦ ਸਮੁੰਦਰ ਨਹੀਂ ਹੋਏਗਾ। ਹੁਣ ਧਰਤੀ ਉੱਤੇ ਪਤਾ ਕਿਉਂ ਸਮੁੰਦਰ ਹੈ? ਧਰਤੀ ਉੱਤੇ ਬਹੁਤ ਸਾਰੀ ਦੁਸ਼ਟ ਇੰਡੀਅਨ ਓਸ਼ਨ, ਓਸ਼ਨ ਸਾਰੇ ਜਿੰਨੇ ਵੀ ਪਾਣੀ ਹੈ ਨਾ ਪਝੱਤਰ ਪਰਸੈਂਟ ਉਹਨਾਂ 'ਚ ਦੁਸ਼ਟ ਆਤਮਾਵਾਂ ਪਰਮੇਸ਼ਵਰ ਨੇ ਕੈਦ ਕੀਤੀਆਂ ਹੋਈਆਂ ਨੇ ਕੁਝ।
ਅਗਲੇ ਹਜ਼ਾਰ ਸਾਲ ਦੇ ਵਿੱਚ, ਜੋ ਹਜ਼ਾਰ ਸਾਲ ਤੋਂ ਬਾਅਦ ਦਾ ਰਾਜ ਹੈ, ਉਸ ਦੇ ਸਮੁੰਦਰ ਨਹੀਂ ਹੋਏਗਾ। ਉਸ ਦਾ ਰਾਹ, ਉਸ ਦਾ ਮਤਲਬ ਸ਼ੈਤਾਨ ਦਾ ਉਸ ਰਾਜ ਦੇ ਵਿੱਚ ਕੁਝ ਵੀ ਹਿੱਸਾ ਨਹੀਂ ਹੋਏਗਾ, ਇੱਕ ਪਰਸੈਂਟ ਵੀ ਹਿੱਸਾ ਨਹੀਂ ਹੋਏਗਾ। ਅੱਜ ਇਸ ਸੰਸਾਰ ਦੇ ਵਿੱਚ ਪਾਣੀ ਦੇ ਉੱਤੇ ਬਹੁਤ ਜਾਦੂ ਟੂਣੇ ਕੀਤੇ ਜਾਂਦੇ, ਪਾਣੀ ਦੇ ਉੱਤੇ ਬਹੁਤ ਕੁਝ ਵਹਾਇਆ ਜਾਂਦਾ, ਪਰ ਜਦ ਪਰਮੇਸ਼ਰ ਦਾ ਹਜ਼ਾਰ ਸਾਲ ਤੋਂ ਬਾਅਦ ਰਾਜ ਆ ਰਿਹਾ, ਉਸ ਦੇ ਵਿੱਚ ਸਮੁੰਦਰ ਨਹੀਂ ਹੋਏਗਾ। ਯਰੂਸ਼ਲਮ ਚੋਂ ਹੀ ਇੱਕ ਨਦੀ ਨਿਕਲੇਗੀ ਜੋ ਸਾਰਿਆਂ ਨੂੰ ਤ੍ਰਿਪਤ ਕਰੇਗੀ। ਆਪਣੇ ਮਨ ਦੇ ਵਿੱਚ ਸੋਚ ਲਓ ਕੀ ਕਰਨਾ ਚਾਹੁੰਦੇ ਆ। ਹਜ਼ਾਰ ਸਾਲ ਦਾ ਰਾਜ ਆ ਰਿਹਾ ਹੈ ਔਰ ਪਰਮੇਸ਼ਵਰ ਦਾ ਇਹੀ ਵਚਨ ਹੈ। ਸਾਰੀ ਬਾਈਬਲ ਫੋਲ ਲਓ, ਪੌਲੁਸ ਦੀਆਂ ਸਾਰੀਆਂ ਪੱਤਰੀਆਂ ਪੜ੍ਹ ਲਓ, ਇੱਕ ਹੀ ਗੱਲ ਬੋਲੇਗਾ ਹਰ ਪੱਤਰੀ 'ਚ, ਮਸੀਹ ਆ ਰਿਹਾ, ਮਸੀਹ ਆ ਰਿਹਾ, ਮਸੀਹ ਵਿਰੋਧੀ ਵੀ ਆ ਰਿਹਾ ਨਾਲ ਹੀ। ਉਸ ਤੋਂ ਪਹਿਲਾਂ ਮਸੀਹ ਵਿਰੋਧੀ ਵੀ ਉਸ ਤੋਂ ਪਹਿਲਾਂ ਆ ਰਿਹਾ। ਅੱਜ ਮੈਂ ਤੁਹਾਨੂੰ ਇੱਕ ਭੇਦ ਦੀ ਗੱਲ ਦੱਸਦਾ, ਬੜੀ ਜ਼ਰੂਰੀ ਹੈ ਗੱਲ ਅੱਜ ਦੱਸਣੀ। ਧਰਤੀ ਦੇ ਉੱਤੇ ਪਰਮਾਣੂ ਅਟੈਕ ਹੋਣ ਵਾਲੇ ਨੇ, ਕਦੋਂ ਹੋਣੇ ਕੁਝ ਪੱਕਾ ਪਤਾ ਨਹੀਂ। ਔਰ ਧਰਤੀ ਉੱਤੇ ਪਰਮਾਣੂ ਅਟੈਕ ਹੋਣਗੇ, ਧਰਤੀ ਬਰਬਾਦ ਕਰ ਦਿੱਤੀ ਜਾਏਗੀ ਔਰ ਵਹੀ ਲੋਕ ਬਚਣਗੇ ਜਿਹੜੇ ਸਮੁੰਦਰ ਦੇ ਵੱਲ ਨੂੰ ਭੱਜਣਗੇ। ਸਮੁੰਦਰ ਵੱਲ ਨੂੰ ਜੋ ਜਾਣਗੇ ਉਹੀ ਬਚਣਗੇ, ਕਿਉਂਕਿ ਸਮੁੰਦਰ ਲੁਕਾ ਲਏਗਾ ਉਸ ਤਬਾਹੀ ਤੋਂ। ਹਜ਼ਾਰ ਫਿਰ ਮਸੀਹ ਵਿਰੋਧੀ ਉੱਠੇਗਾ ਜੋ ਪਰਮੇਸ਼ਰ ਦੇ ਭਵਨ ਤੇ ਕਬਜ਼ਾ ਕਰ ਲਵੇਗਾ ਔਰ ਉੱਥੋਂ ਸ਼ੈਤਾਨ ਔਰ ਝੂਠਾ ਮਸੀਹ ਰਾਜ ਕਰੇਗਾ ਔਰ ਤਦ ਉਹਨਾਂ ਦਾ ਸਮਾਂ ਜੋ ਹੈ ਪੂਰਾ ਹੋਏਗਾ ਔਰ ਮਸੀਹ ਯੀਸ਼ੂ ਆਏਗਾ ਔਰ ਉਸ ਦੇ ਨਾਲ ਸਦਾ ਦੇ ਲਈ ਰਾਜ ਕਰਾਂਗੇ। ਸੋਚ ਲਓ, ਮਸੀਹ ਦੇ ਨਾਲ ਰਹਿਣਾ ਜਾਂ ਨਹੀਂ ਰਹਿਣਾ, ਸਵਾਲ ਇੰਨਾ ਹੈ। ਸਵਾਲ ਸਿਰਫ ਇੰਨਾ, ਮਸੀਹ ਦੇ ਨਾਲ ਰਹਿਣਾ ਕਿ ਨਹੀਂ ਰਹਿਣਾ ਜਿਸ ਨੇ ਤੁਹਾਡੇ ਲਈ ਜਾਨ ਦਿੱਤੀ। ਸਿਰਫ ਗੱਲ ਇੰਨੀ ਹੈ, ਉਸ ਦੇ ਨਾਲ ਰਹਿਣਾ ਚਾਹੁੰਦੇ ਹੋ ਕਿ ਨਹੀਂ ਰਹਿਣਾ ਚਾਹੁੰਦੇ ਜਿਸ ਨੇ ਤੁਹਾਡੇ ਲਈ ਜਾਨ ਦਿੱਤੀ। ਆਪਣੇ ਅੱਖਾਂ ਨੂੰ ਬੰਦ ਕਰ ਲਓ ਔਰ ਸੀਰੀਅਸ ਹੋ ਜਾਓ ਪ੍ਰਾਰਥਨਾ ਦੇ ਵਿੱਚ। ਪ੍ਰਭੂ, ਮੈਂ ਤੇਰੀ ਪਹਿਲੀ ਕਿਆਮਤ ਵਿੱਚ ਸ਼ਾਮਿਲ ਹੋਵਾਂ ਔਰ ਮੇਰੀ ਚਾਲ ਨੂੰ ਸੁਧਾਰ ਦੇ। ਪਹਿਲੀ ਕਿਆਮਤ ਦੇ ਵਿੱਚ ਮੈਂ ਜੀ ਉੱਠਣ ਦੀ ਪਦਵੀ ਨੂੰ ਪ੍ਰਾਪਤ ਕਰ ਲਵਾਂ। ਸੀਰੀਅਸ ਪ੍ਰਾਰਥਨਾ ਕਰੋ, ਕਿਉਂਕਿ ਇਹ ਆਮ ਪ੍ਰਾਰਥਨਾ ਤਾਂ ਬਿਲਕੁਲ ਵੀ ਨਹੀਂ। ਸੀਰੀਅਸ ਪ੍ਰਾਰਥਨਾ ਕਰੋ। ਪਰਮੇਸ਼ਵਰ, ਪਰਮੇਸ਼ਵਰ, ਮੈਂ ਤੇਰੇ ਰਾਜ ਵਿੱਚ ਪਾਇਆ ਜਾਵਾਂ, ਮੈਂ ਤੇਰੇ ਰਾਜ ਦੇ ਵਿੱਚ ਪਾਇਆ ਜਾਵਾਂ, ਮੈਂ ਤੇਰੇ ਹਜ਼ਾਰ ਸਾਲ ਦੇ ਰਾਜ ਦੇ ਵਿੱਚ ਹੋਵਾਂ, ਮੈਂ ਜੀ ਉੱਠਣ ਦੀ ਪਦਵੀ ਨੂੰ ਪਾ ਲਵਾਂ। ਮੇਰੇ ਉੱਤੇ ਦਇਆ ਕਰ, ਮੇਰੇ ਸਾਰੇ ਪਾਪ ਮਾਫ ਕਰ ਦੇ, ਮੇਰੇ ਸਾਰੇ ਪਾਪ ਮੈਨੂੰ ਮਾਫ ਕਰ, ਮੇਰੇ ਜੀਵਨ ਨੂੰ ਸਹੀ ਕਰ, ਮੇਰੇ ਚਾਲ ਚੱਲਣੇ ਨੂੰ ਸਹੀ ਕਰ, ਮੇਰੇ ਉੱਤੇ ਦਇਆ ਕਰ, ਯੀਸ਼ੂ ਦੇ ਨਾਮ 'ਚ ਆਮੀਨ, ਆਮੀਨ। ਨਿਸ਼ਾਨਾ ਬਣਾ ਲਓ ਔਰ ਜਦੋਂ ਤੁਸੀਂ ਸੋਚ ਲਵੋਗੇ ਕਿ ਮੈਂ ਹਜ਼ਾਰ ਸਾਲ ਦੇ ਰਾਜ ਦੇ ਵਿੱਚ ਜਾਣਾ, ਤੁਸੀਂ ਆਪਣੀ ਚਾਲ ਨੂੰ ਸੁਧਾਰਨਾ ਸ਼ੁਰੂ ਕਰ ਦੋਗੇ। ਕਿਸੇ ਚੀਜ਼ ਦੀ ਨਹੀਂ ਜ਼ਰੂਰਤ ਤੁਹਾਨੂੰ ਫਿਰ।
ਜਦੋਂ ਤੁਸੀਂ ਸੋਚ ਲਿਆ ਕਿ ਮੈਂ ਹਜ਼ਾਰ ਸਾਲ ਦੇ ਰਾਜ ਦੇ ਵਿੱਚ ਜਾਣਾ ਹੈ, ਤੁਸੀਂ ਇਸ ਨੂੰ ਪੜ੍ਹਨਾ ਸ਼ੁਰੂ ਕਰ ਦੋਗੇ ਔਰ ਪ੍ਰਾਰਥਨਾ ਕਰਨੀ ਵੀ ਸ਼ੁਰੂ ਕਰ ਦੋਗੇ ਔਰ ਗਲਤ ਸਬੰਧ ਸਭ ਕੁਝ ਛੱਡ ਦੋਗੇ, ਕਿਉਂਕਿ ਪਰਮੇਸ਼ਵਰ ਦੇ ਰਾਜ ਦੇ ਵਿੱਚ ਤੁਸੀਂ ਚਾਹਵਾਨ ਹੋ। ਜ਼ੋਰ ਮਾਰਿਆ ਜਾਂਦਾ ਪਰਮੇਸ਼ਵਰ ਦੇ ਰਾਜ ਵਿੱਚ ਜਾਣ ਲਈ, ਹਿੰਮਤ ਮਾਰਨੀ ਪੈਂਦੀ, ਛੱਡਣਾ ਪੈਂਦਾ। ਕੀ ਕਰਨਾ, ਦਸ ਜਾਣਿਆਂ ਦੇ ਨਾਲ ਹੁੰਦਿਆਂ ਵੀ ਨਰਕ ਦੇ ਵਿੱਚ ਚਲੇ ਗਏ, ਇਹਦੇ ਨਾਲੋਂ ਚੰਗਾ ਸੀ ਇਕੱਲਾ ਚਲਿਆ ਜਾਂਦਾ ਔਰ ਸਵਰਗ ਦੇ ਵਿੱਚ ਜਾਂਦਾ। ਬੜੇ ਧਿਆਨ ਨਾਲ ਸੀਰੀਅਸ ਹੋ ਜਾਓ ਅਗਲੇ ਆਪਣੇ ਦਿਨਾਂ ਦੇ ਵਿੱਚ, ਪਰਮੇਸ਼ਵਰ ਦੇ ਰਾਜ ਦੀ ਖੋਜ ਕਰੋ। ਸੀਰੀਅਸ ਹੋ ਕੇ, ਸੀਰੀਅਸ, ਪਰਮੇਸ਼ਵਰ ਦਾ ਰਾਜ ਆ ਰਿਹਾ ਹੈ ਔਰ ਆਪਣੀ ਤਿਆਰੀ ਕਰ ਲਵੋ। ਦੁਲਹਨ ਨੇ ਤਿਆਰ ਨਹੀਂ ਕੀਤਾ ਕਿਸੇ ਨੇ ਦੁਲਹਨ ਨੂੰ, ਯੀਸ਼ੂ ਮਸੀਹ ਨੇ ਵੀ ਤਿਆਰ ਨਹੀਂ ਕੀਤਾ। ਪ੍ਰਕਾਸ਼ਿਤ ਵਾਕਿਆ ਚ ਪੜ੍ਹ ਲਿਓ, ਯੀਸ਼ੂ ਦੀ ਦੁਲਹਨ ਨੇ ਆਪਣੇ ਆਪ ਨੂੰ ਤਿਆਰ ਕਰ ਲਿਆ। ਆਪਣੇ ਆਪ ਦੀ ਤਿਆਰੀ ਕਰੋ।